ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ। ਤੁਹਾਨੂੰ ਪਤਾ ਹੀ ਹੈ ਭਰਾਵੋ, ਹਰ ਰੋਜ਼ ਹੀ ਵੀਡੀਓ ਵਗੈਰਾ ਪਾ ਕੇ ਦੱਸਦੇ ਰਹਿੰਦੇ ਵੀ ਕਿਹੜੇ ਕਿਹੜੇ ਆਪਣੇ ਕੋਲੇ ਟਰੈਕਟਰ ਆਏ ਆ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਲਓ। ਆਹ ਸਾਡੇ ਮੋਬਾਈਲ ਨੰਬਰ ਨੇ। ਆਪਣੇ ਕੋਲੇ ਹਰੇਕ ਪ੍ਰਕਾਰ ਦੀ ਟਰੈਕਟਰ ਆਉਂਦੇ ਰਹਿੰਦੇ। ਕਿਹੜੇ ਭਰਾ ਨਵੇਂ ਜੁੜੇ ਆ, ਪੇਜ ਨੂੰ ਫੋਲੋ, ਸਬਸਕ੍ਰਾਈਬਰ ਜ਼ਰੂਰ ਕਰ ਲਓ। ਜੇ ਇੰਸਟਾਗ੍ਰਾਮ ਤੇ, ਮੌਜ ਤੇ, ਤੁਸੀਂ YouTube ਤੇ ਜਾਂ ਕਿਸੇ ਵੀ ਪਲੇਟਫਾਰਮ ਤੇ ਦੇਖ ਰਹੇ ਹੋ ਤਾਂ ਪਹਿਲਾਂ ਤਾਂ ਪੇਜ ਨੂੰ ਫੋਲੋ ਕਰ ਲਓ। ਕੋਈ ਵੀ ਟਰੈਕਟਰ ਖਰੀਦਣਾਗਾ ਤਾਂ ਜਰੂਰ ਕਮੈਂਟ ਕਰਕੇ ਪੁੱਛ ਸਕਦੇ ਹੋ। ਅੱਜ ਤੁਹਾਨੂੰ ਦਿਖਾ ਰਹੇ ਹਾਂ ਫਾਰਮ ਟਰੈਕ ਸੱਠ। ਫਾਰਮ ਟਰੈਕ ਸੱਠ ਦੋ ਹਜ਼ਾਰ ਸੋਲਾਂ ਮਾਡਲ ਆ, ਸਾਈਡ ਗੇਅਰ ਆ, ਟੂ ਸਪੀਡ ਆ, ਟਾਇਰ ਬਿਲਕੁਲ ਨਵੇਂ ਅਪੋਲੋ ਅਪੋਲੋ ਦੇ ਪਵਾਏ ਹੋਏ ਆ ਭਰਾਵੋ। ਆਹ ਦੇਖ ਲਓ, ਮੂਹਰੇ ਘੋੜਾ ਬੈਂਪਰ ਆ, ਉੱਤੇ ਕਨੋਪੀ ਉੱਤੇ ਕਨੋਪੀ ਵਗੈਰਾ, ਘੋੜਾ ਬੈਂਪਰ ਵਗੈਰਾ ਲੱਗਿਆ ਹੋਇਆ। ਰੇਟ ਤੁਹਾਨੂੰ ਦੱਸਦੇ ਆ। ਜੇਕਰ ਤੁਸੀਂ ਇਹ ਸਮਾਨ, ਕਈ ਵਾਰ ਅਗਲਾ ਕਹਿੰਦਾ ਇਸ ਬੈਂਪਰ ਵੀ ਦੂਜਾ ਸਿੰਪਲ ਲਵਾ ਲਾਂਗੇ, ਛਤਰੀ ਵੀ ਸਿੰਪਲ ਲਵਾ ਲਾਂਗੇ, ਤਾਂ ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੋ ਜਾਊਗਾ। ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ ਟਰੈਕਟਰ ਆ। ਆ ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਗੌਰ ਨਾਲ। ਆ ਟਾਇਰ ਦੇਖ ਲਓ ਭਰਾਵੋ, ਜਮਾਂ ਬਿਲਕੁਲ ਅਪੋਲੋ ਬਰਾਟ ਦੇ ਪਵਾਏ ਹੋਏ ਆ। ਉੱਤੇ ਕਨੋਪੀ ਵਗੈਰਾ, ਡੈਕ ਵਗੈਰਾ ਤੁਸੀਂ ਦੇਖ ਹੀ ਲਿਆ ਉੱਤੇ। ਕਿਉਂ ਧਿਆਨ ਨਾਲ ਤੁਹਾਨੂੰ ਇਸ ਕਰਕੇ ਦਿਖਾ ਰਹੇ ਆ, ਕਾਫੀ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ ਵੀ ਸਾਨੂੰ ਵੀਡੀਓ ਵਗੈਰਾ ਭੇਜ ਦਿਓ। ਭਰਾਵੋ, ਵੀਡੀਓ ਵਗੈਰਾ ਨਹੀਂ ਭੇਜ ਸਕਦੇ ਕਿਉਂਕਿ ਟਰੈਕਟਰ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਆ, ਵੀ ਇੰਨੇ ਇੰਨੇ ਦੀਆਂ ਵੀਡੀਓ ਵਗੈਰਾ, ਸਨੈਪਸ ਵਗੈਰਾ ਭੇਜਣੀਆਂ ਔਖੀ ਮੁਸ਼ਕਲ ਵਾਲੀ ਗੱਲ ਆ। ਇਸ ਕਰਕੇ ਆ ਗੌਰ ਨਾਲ ਟਰੈਕਟਰ ਚੈੱਕ ਕਰ ਲਓ। ਦੋ ਹਜ਼ਾਰ ਸੋਲਾਂ ਮਾਡਲ, ਫਾਰਮ ਟਰੈਕ ਸੱਠ ਆ, ਟੂ ਸਪੀਡ ਆ, ਪੰਜਾਬ ਨੰਬਰ ਆ। ਆ ਕੰਡੀਸ਼ਨ ਤੁਹਾਨੂੰ ਗੌਰ ਨਾਲ ਦਿਖਾ ਰਹੇ ਆ। ਜੇਕਰ ਤੁਸੀਂ ਹੋਰ ਕੋਈ ਟਰੈਕਟਰ ਖਰੀਦਣਾ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਗੌਰ ਨਾਲ ਵੀਡੀਓ ਨੂੰ ਦੇਖ ਲਓ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ ਇਹਦਾ ਭਰਾਵੋ। ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ, ਬਾਰ-ਬਾਰ ਦੱਸ ਰਹੇ ਹਾਂ। ਰੇਟ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ ਰੇਟ ਆ। ਕਿਸੇ ਭਰਾ ਨੇ ਇਹਦਾ ਲੋਨ ਕਰਵਾਉਣਾ ਹੋਵੇ, ਤਿੰਨ ਸਵਾ ਤਿੰਨ ਲੱਖ ਰੁਪਈਆ ਲੋਨ ਵੀ ਕਰਵਾ ਦਿਆਂਗੇ। ਕੰਡੀਸ਼ਨ ਗੌਰ ਨਾਲ ਚੈੱਕ ਕਰ ਲਓ। ਟਾਇਰ ਤੁਹਾਨੂੰ ਪਤਾ ਹੀ ਹੈ, ਦੇਖ ਹੀ ਰਹੇ ਹੋ ਵਾਰੀ ਵਾਰੀ ਤੁਸੀਂ। ਪੰਜਾਬ ਨੰਬਰ ਆ। ਆ ਮਗਰੋਂ ਵੀ ਕੰਡੀਸ਼ਨ ਵਗੈਰਾ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਆ ਗੌਰ ਨਾਲ ਚੈੱਕ ਕਰ ਲਓ ਭਰਾਵੋ। ਮਰਗਾੜਾਂ ਵਗੈਰਾ ਦੀ ਟੱਚਿੰਗ ਹੋਈ ਹੋਈ ਹੈ ਥੱਲਿਓਂ। ਆ ਪੈਰਾਂ ਪੂਰਾਂ ਦੀ ਟੱਚਿੰਗ ਅਸੀਂ ਕਰੀ ਹੋਈ ਹੈ, ਕਿਉਂ ਜਰ ਜੋਰ ਖੜ ਜਾਂਦੀ ਹੈ ਰੇਤੇ ਨਾਲ, ਮਿੱਟੀ ਮੁੱਟੀ ਖੜ ਕੇ ਜਰ ਆ ਜਾਂਦੀ ਹੈ। ਮਰਗਾੜਾਂ ਦੀ ਟੱਚਿੰਗ ਥੱਲਿਓ ਥੱਲਿਓ ਅਸੀਂ ਆਪ ਕਰੀ ਹੋਈ ਹੈ। ਬਾਕੀ ਓਰੀਜਨਲ ਟਰੈਕਟਰ ਕਿਵੇਂ ਲੈਂਕਾਂ ਲੂੰਕਾਂ ਦੀ ਟੱਚਿੰਗ ਭਰਾਵੋ ਆਮ ਗੱਲ ਹੀ ਆ, ਇਹ ਹੋ ਹੀ ਜਾਂਦੀ ਇੱਕ ਦੋ ਟਰੈਕਟਰ ਦੀ ਥੋੜ੍ਹੀ ਜਿਹੀ ਮੰਨ ਲਓ ਰੇਤਾ ਰੂਤਾ ਖੜ ਜੇ ਤਾਂ। ਇਸ ਕਰਕੇ ਟਰੈਕਟਰ ਆਪਣੇ ਕੋਲੇ ਹੋਰ ਵੀ ਖੜੇ ਆ। ਜੇ ਉਹਨਾਂ ਦੀ ਕੋਈ ਸੰਬੰਧ 'ਚ ਜਾਣਕਾਰੀ ਲੈਣੀ ਆ ਤਾਂ ਪੇਜ ਨੂੰ ਫੋਲੋ ਕਰ ਲਓ। ਹਰ ਰੋਜ਼ ਹੀ ਨਵੀਆਂ ਨਵੀਆਂ ਵੀਡੀਓ ਪਾ ਕੇ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਉਣੇ ਰਹਿੰਦੇ। ਅੱਜ ਤੁਹਾਨੂੰ ਦਿਖਾਇਆ ਇਕੱਲਾ ਫਾਰਮ ਟਰੈਕ ਸੱਠ E P I, E P I ਹੈ ਇਹ, ਦੋ ਹਜ਼ਾਰ ਸੋਲਾਂ ਮਾਡਲ ਆ। ਨੌਂ ਸੌ ਉਣਹੱਤਰ ਖੜੇ ਆ, ਛੇ ਸੌ ਪੰਜ ਖੜਾ ਗਾ ਅਰਜਨ। ਇਹਦੀ ਵੀਡੀਓ ਪਾ ਕੇ ਵੀ ਦੱਸਾਂਗੇ, ਨੌਂ ਸੌ ਉਣਹੱਤਰ ਦੀ ਵੀਡੀਓ ਪਾਵਾਂਗੇ। ਹਰ ਰੋਜ਼ ਵੀਡੀਓ ਪਾ ਕੇ ਤੁਹਾਨੂੰ ਦੱਸਦੇ ਰਿਹਾ ਕਰਾਂਗੇ। ਇਸ ਕਰਕੇ ਤੁਸੀਂ ਪੇਜ ਨੂੰ ਜਰੂਰ ਫੋਲੋ ਕਰ ਲਓ। ਕਿਹੜੇ ਕਿਹੜੇ ਭਰਾ ਸਾਡੇ ਨਾਲ ਜੁੜੇ ਆ। ਆ ਤੁਹਾਨੂੰ ਇੱਕ ਵਾਰੀ ਸਾਰੇ ਸ਼ੋਰੂਮ ਦਾ ਗੇੜਾ ਮਰਾ ਦਿੰਨੇ ਆ। ਆਪਣੇ ਕੋਲ ਥ੍ਰੀ ਸਪੀਡ ਅੱਠ ਸੌ ਪਚਵੰਜਾ ਖੜੇ ਆ, ਅੱਗੇ ਅਰਜਨ ਨੋਵੋ ਖੜੇ ਆ, ਅਰਜਨ ਨੋਵੋ ਮੂਹਰਲੇ ਟਾਇਰਾਂ ਟੂਰਾਂ ਸੀਰੇ ਉੱਥੇ ਹੀ ਖੜਾ ਕਦੋਂ ਦਾ ਵੀਰੇ, ਮਾੜਾ ਗਾਹਾਂ ਪਛਾਂ ਕਰ ਲਓ ਟਰੈਕਟਰ ਨੂੰ। ਅੱਗੇ ਬਵੰਜਾ ਦਸ ਖੜੇ ਆ ਤੇ ਆਪਣੇ ਕੋਲੇ ਹਰੇਕ ਪ੍ਰਕਾਰ ਦੇ ਜੇ ਟਾਇਰਾਂ ਦੇ ਪਾਲਸ਼ ਵਗੈਰਾ ਮਾਰਨੀ ਆ ਤਾਂ ਆਹ ਪਾਲਸ਼ ਆਉਂਦੀ ਆ ਭਰਾਵੋ। ਕਾਫੀ ਭਰਾ ਪੁੱਛਦੇ ਰਹਿੰਦੇ ਕਿਹੜੀ ਪਾਲਸ਼ ਆ। ਆਹ ਦੇਖ ਲਓ, ਆਹ ਦਿਖਾ ਕੇ ਤੁਸੀਂ ਸਕਰੀਨਸ਼ਾਟ ਵਗੈਰਾ ਲੈ ਕੇ ਰੱਖ ਸਕਦੇ ਹੋ। ਇਹ ਤੁਸੀਂ ਪਾਲਸ਼ ਅਸੀਂ ਇਸ ਤਰ੍ਹਾਂ ਮਾਰਦੇ ਰਹਿੰਦੇ ਆ ਟਾਇਰਾਂ ਟੂਰਾਂ ਤੇ, ਸੋਹਣੇ ਇਹ ਮੰਨ ਲਓ ਵੀ ਵਧੀਆ ਕਾਲਸ ਕਾਲੇ ਹੋ ਜਾਂਦੇ ਆ। ਗਾਂਹ ਕਰ ਲਿਆ ਟਰੈਕਟਰ ਉੱਥੇ ਜੀ ਮਾਰੀ ਜਾਂਦਾ ਸੀਰੇ ਗੇੜਾ, ਉੱਥੇ ਜੀ ਮਾਰੀ ਜਾਂਦਾ, ਪਤਾ ਨਹੀਂ ਕੀ ਗੱਲ ਆ। ਆਹ ਟਰੈਕਟਰ ਭਰਾਵੋ ਸੇਲ ਕਰਨਾਗਾ ਅਸੀਂ, ਸਾਈ ਵੀ ਸੱਤ ਸੌ ਪਚਵੰਜਾ ਗਾ, ਦੋ ਹਜ਼ਾਰ ਦੋ ਹਜ਼ਾਰ ਤੇ ਇਹ ਟਰੈਕਟਰ ਚੌਵੀ ਮਾਡਲ ਆ, ਬਿਲਕੁਲ ਨਵਾਂ ਨਕੋਰ ਟਰੈਕਟਰ ਆ। ਜੇਕਰ ਤੁਸੀਂ ਇਹੋ ਜਿਹੇ ਟਰੈਕਟਰ ਖਰੀਦਣ ਲਈ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਆਹ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਵੀਡੀਓ ਨੂੰ ਅੱਗੇ ਸਾਂਝਾ ਜਰੂਰ ਕਰਨਾ।